ਤਸਵੀਰਾਂ ਨੇ ਢੀਂਡਸਾ ਪਰਿਵਾਰ ਦੀਆਂ। ਪਰਮਿੰਦਰ ਸਿੰਘ ਢੀਂਡਸਾ ਦਾ ਪਰਿਵਾਰ ਹੈ, ਸੁਖਦੇਵ ਸਿੰਘ ਢੀਂਡਸਾ ਦਾ ਪਰਿਵਾਰ ਹੈ, ਭਾਵੁਕ ਹੋਏ ਹੋਏ ਨੇ। ਭਾਵੁਕ ਹੋਣ ਵਾਲਾ ਪਲ ਹੈ, ਭਾਵੁਕ ਹੋਣ ਦਾ ਸਮਾਂ ਹੈ, ਭਾਵੁਕ ਹੋ ਰਿਹਾ ਪਰਿਵਾਰ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ। ਭਾਵੁਕ ਹੋਣਾ ਬਣਦਾ ਆ। ਦੁੱਖ ਹੁੰਦਾ ਜਦੋਂ ਤੁਹਾਡੇ ਸਿਰ ਤੋਂ ਆਸ਼ੀਰਵਾਦ, ਸਾਇਆ, ਉਹ ਛਾਂ ਸੰਘਣੀ, ਇੱਕ ਬੋਹੜ ਦੀ ਛਾਂ ਚਲੀ ਜਾਵੇ।
ਗਗਨ ਮੈਂ ਖਾਬ ਚੋਲੇ ਤੋਲੇ ਆਕਾਸ਼ ਲੋਕੇ ਉਪਮਾ ਆਨੰਦ ਭਾਈ ਚਲੇ ਸਗਲ ਬੁਲਾਏ ਪੰਥ ਕੈਸੇ ਆਤੀ ਹੋਏ ਭਵ ਕਰਨਾ ਤੇਰੇ ਆਰਤੇ ਅਮਰਤਾ ਸਭ ਤੇਰੇ ਰਹਾਉ।
ਪਰਿਵਾਰ ਸਾਰਾ ਭਾਵੁਕ ਹੋ ਰਿਹਾ। ਪਰਮਿੰਦਰ ਸਿੰਘ ਢੀਂਡਸਾ, ਉਹਨਾਂ ਦਾ ਪਰਿਵਾਰ, ਉਹਨਾਂ ਦੇ ਪੋਤੇ ਜਿਹੜੇ ਸੁਖਦੇਵ ਸਿੰਘ ਢੀਂਡਸਾ ਦੇ ਪੋਤੇ ਨੇ, ਉਹ ਪੋਤੀਆਂ ਨੇ, ਉਹ ਹੋਰ ਸਕੇ ਸੰਬੰਧੀ ਨੇ, ਪਰਮਿੰਦਰ ਢੀਂਡਸਾ ਉਹਨਾਂ ਦਾ ਪਰਿਵਾਰ ਹੈ ਜਿਹੜਾ, ਉਹ ਸਾਰੇ ਜਾਣੇ ਜਿਹੜਾ
ਸਹਿਸ ਤਬ ਨਾਨ ਨਾਨ ਨੈਣ ਹੈ ਤੋਹਿ ਤੋ ਸਹਿਸ ਮੂਰਤ ਮੈ ਤੋਹੀ।
ਉਹ ਭਾਵੁਕ ਹੁੰਦਾ ਹੈ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਪੂਰਾ ਪਰਿਵਾਰ ਭਾਵੁਕ ਹੋਇਆ ਹੋਇਆ ਇਸ ਸਮੇਂ।
ਸਹਿਸ ਤਬ ਬਿਨ ਨਾਨ ਏਕ ਬਦ ਗੰਧ ਰੰਗ ਸਹਿਸ ਤਬ ਗੰਧ ਜੰਤ ਮੋਹਿ।
ਸਕੇ ਸੰਬੰਧੀ ਨੇ, ਬੋਹੜ ਤੋਂ ਵੀ ਸੰਘਣੀ ਛਾਂ ਸੀ ਜਿਹੜੀ ਉਹ ਢੀਂਡਸਾ ਸਾਹਿਬ ਦੀ ਇਸ ਪਰਿਵਾਰ ਤੇ, ਇਸ ਇਲਾਕੇ ਤੇ ਸੀ।
ਸਭ ਮੈਂ ਜੋਤ ਜੋਤ ਸੋਏ ਤਿਸ ਦਾ ਚੰਨਣਾ ਸਭ ਚੰਨ ਹੋਏ ਵਿਸਾਖੀ ਜੋਤ ਪ੍ਰਗਟ ਹੋਏ।
ਤਾਂ ਕੁੱਲ ਮਿਲਾ ਕੇ ਪਰਿਵਾਰ ਜਿਹੜਾ ਤੁਸੀਂ ਦੇਖ ਸਕਦੇ ਹੋ, ਪੋਤੇ ਪੋਤੀਆਂ ਜਿਹੜੀਆਂ
ਜੋ ਤਿਸ ਭਾਵੈ ਸੁਆਰਥੀ ਹੋਏ ਹਰ ਚਰਨ ਕਮਲ ਮਕਰੰਦ ਲੋਚ ਮਨੋ ਅਨੰਦ ਰੋ ਮੋਹਿ ਆਏ ਪਿਆਸਾ।
ਮਾਂ ਪੁੱਤ ਤੁਸੀਂ ਦੇਖ ਸਕਦੇ ਹੋ ਕਿ ਰੋਂਦੇ ਹੋਏ ਨਜ਼ਰ ਆ ਰਹੇ ਨੇ।
ਕਿਰਪਾ ਜਲ ਦੇ ਨਾਨਕ ਸਾਰੇ ਕੋਇ ਜਾਤੇ ਤੇਰੇ ਨਾਹੀ ਵਾਸਾ।
ਤਸਵੀਰਾਂ ਜਿਹੜੀਆਂ ਨੇ ਉਹ ਖੁਦ ਭਾਵੁਕ ਕਰਨ ਵਾਲੀਆਂ ਨੇਗੀਆਂ।
ਰਾਗ ਗੌੜੀ ਪੂਰੀ ਮਹਲਾ ਚੌਥਾ।
ਮਾਂ ਪੁੱਤ ਜਿਹੜੇ ਆ ਉਹ ਪਰਿਵਾਰ ਦੇ ਜੀ ਲਗਾਤਾਰ ਜਿਹੜਾ ਸੋਗ ਦੇ ਵਿੱਚ ਨੇ।
ਕਾਮ ਕ੍ਰੋਧ ਰਗਲੋ ਭਰਿਆ ਮਿਲ ਸਾਧੂ ਖੰਡਲ ਖੰਡਾਹੇ ਪੂਰਬ ਲਿਖਤੇ ਗੁਰ ਪਾਇਆ ਮਨ ਹਰ ਮੰਡਲ ਮੰਡਾਹੇ।
ਬੜੀ ਜਿਹੜੀ ਇਸ ਸਮੇਂ ਦੀਆਂ ਭਾਵੁਕ ਕਰਨ ਵਾਲੀਆਂ ਤਸਵੀਰਾਂ ਨੇ।
ਕਰ ਸਭ ਕਰ ਵਡਾ ਸੁਰ ਵਡਾਏ ਰਹਾਉ।
ਬੋਹੜ ਤੋਂ ਵੀ ਸੰਘਣੀ ਜਿਹੜੀ ਹੈ ਛਾਂ ਹੈ ਜਿਹੜੀ ਉਹ ਇਸ ਸਮੇਂ ਇਸ ਪਰਿਵਾਰ ਦੇ ਦਾ ਜਿਹੜਾ ਕਹਿ ਲਈਏ ਕਿ ਉਹ ਹੋਇਆ ਹੈ।
ਸਾਚ ਤੇ ਹਰਿ ਸਾਧ ਜਾਣਿਆ ਤਿਨ ਅੰਤਰ ਹਉਮੈ ਕੰਡਾਹੇ। ਜਿਉ ਜਿਉ ਚਲੈ ਤੁਮੈ ਦੁਖ ਪਾਵੈ ਬਿਨ ਸਾਲ ਕਹਿ ਪੀੜਾਹੇ।
ਇਸ ਪਰਿਵਾਰ ਲਈ ਬਹੁਤ ਦੁੱਖ ਦੀ ਘੜੀ ਹੈ।
ਹਰ ਜਨ ਹਰਿ ਹਰਿ ਨਾਮ ਸਮਾਵੈ ਦੁਖ ਜਨਮ ਮਰਨ ਭਉ ਗਵਾਹੇ।
ਸਪੈਸ਼ਲੀ ਸੁਖਦੇਵ ਸਿੰਘ ਢੀਂਡਸਾ ਦਾ ਇਸ ਦੁਨੀਆ 'ਚੋਂ ਜਾਣਾ ਸਿਰਫ ਢੀਂਡਸਾ ਪਰਿਵਾਰ ਲਈ ਹੀ ਨਹੀਂ, ਢੀਂਡਸਾ ਪਰਿਵਾਰ ਦੇ
ਅਵਿਨਾਸੀ ਪੁਰਖਾ ਪਰਮੇਸ਼ਰ ਭਉ ਸੋਗ ਸੰਸਾਰ ਮੰਡਾਹੇ। ਹਮ ਗਰੀਬ ਹੋਏ ਹਰ ਹਰ ਦਾਤ ਵੱਡਾਹੇ।
ਤੋਂ ਇਲਾਵਾ ਇਸ ਪਿੰਡ ਲਈ, ਇਸ ਸ਼ਹਿਰ ਲਈ, ਇਸ ਇਲਾਕੇ ਲਈ ਦੁੱਖ ਦੀ ਘੜੀ ਹੈ।
ਜਨ ਨਾਨਕ ਨਾਮ ਆਧਾਰ ਤੇ ਕਹਿ ਮਨ ਮਾਨੇ ਹੈ।
ਉਹ ਪਰਿਵਾਰ ਨੇ ਸਿਆਸਤ ਦੇ ਵਿੱਚ ਉੱਚ ਨੀਚਾਵਾਂ ਚੱਲਦੀਆਂ ਰਹਿੰਦੀਆਂ ਨੇ, ਇਸ ਦੇ ਬਾਵਜੂਦ ਢੀਂਡਸਾ ਪਰਿਵਾਰ ਦੀ ਆਪਣੀ ਜਿਹੜੀ ਉਹ ਛਵੀ ਰਹੀ, ਆਪਣਾ ਜਿਹੜਾ ਉਹ ਅਕਸ ਰਿਹਾ।
ਰਾਗ ਗੌੜੀ ਪੂਰੇ ਮਹਲਾ ਪੰਜਵਾਂ। ਕਰੇ ਵਰਤੇ ਕੋ ਸੰਤ ਕੀ ਵੇਲਾ ਇਹਾ ਖਾਸ ਆਗਾ ਤੇਰਾ ਆਉ
ਪਰਿਵਾਰ ਦੇ ਭਾਵੁਕ ਪਲ ਨੇ। ਇਹਨਾਂ ਪਲਾਂ ਨੂੰ ਸ਼ਬਦਾਂ ਦੇ ਰਾਹੀਂ ਬਿਆਨ ਕਰਨਾ ਕਾਫੀ ਔਖਾ ਹੋ ਜਾਂਦਾ ਹੈ ਕਿ ਤੁਸੀਂ ਕਿਸੇ ਸ਼ਬਦ ਦੇ ਰਾਹੀਂ, ਕਿਸੇ ਐਸੀ ਚੀਜ਼ ਦੇ ਰਾਹੀਂ ਬਿਆਨ ਕਰ ਸਕੋ।
ਮਨ ਗੁਰੂ ਕਾਰ ਸਵਾਰ ਰਹਾਉ।
ਜਿਸ ਦੀ ਪੀੜ ਹੁੰਦੀ ਹੈ ਉਸ ਤੋਂ ਬਿਹਤਰ ਇਸ ਨੂੰ ਕੋਈ ਨਹੀਂ ਮਹਿਸੂਸ ਕਰ ਸਕਦਾ।
ਸੰਸਾਰ
ਤੇ ਜੋ ਇਸ ਸਮੇਂ ਢੀਂਡਸਾ ਪਰਿਵਾਰ ਦਾ, ਢੀਂਡਸਾ ਸਾਹਿਬ ਦਾ ਪੋਤਾ ਤੇ ਉਸ ਦੀ ਮਾਂ, ਉਸ ਦੀ ਭੈਣ ਇੱਕ ਦੂਜੇ ਦੇ ਗਲ ਲੱਗ ਕੇ ਰੋਂਦੇ ਹੋਏ ਨਜ਼ਰ ਆ ਰਹੇ ਨੇ, ਮਾਂ ਪੁੱਤ ਰੋਂਦੇ ਹੋਏ ਨਜ਼ਰ ਆ ਰਹੇ ਨੇ।
ਤੇਰਾ ਨਿਜ ਘਰ ਮਹਿਲ ਪਾਉ ਸੁਖ ਸਹਿ ਬਹੁਰ ਨਾ ਹੋਏ ਮੋਹ ਫੇਰਾ।
ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਦੁੱਖ ਸਾਂਝਾ ਕਰ ਰਹੇ ਨੇ ਇੱਕ ਦੂਜੇ ਦੇ ਨਾਲ
ਜਾਗੇ ਪੁਰਖ ਵਿਦਾਤੇ ਸਰਦਾ ਮਰ ਕੇ ਪੂਰੇ।
ਤੇ ਬੜੀਆਂ ਭਾਵੁਕ ਕਰਨ ਵਾਲੀਆਂ।
ਨਾਨਕ।